ਮਾਸੀ ਜੀ ਕੋਈ ਗੱਲ ਨਹੀਂ, ਜੇ ਹੁਣ ਆ ਗਈ ਹੈ ਨਾ ਤੇ ਆਪਣੇ ਘਰ ਲੜਾਈ ਨਾ ਪਾਓ। ਜਿੱਦਾਂ ਦੀ ਜੇ ਉਹਨੇ ਗਲਤੀ ਕਰ ਲਈ ਹੈ ਤੇ ਕੋਈ ਗੱਲ ਨਹੀਂ।
ਚਿੰਤਾ ਤੇ ਹੁੰਦੀ ਆ।
ਭੈਣ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸੁਣਾਓ ਠੀਕ ਠਾਕ?
ਹਾਂਜੀ ਠੀਕ ਠਾਕ, ਆਪਣੀ ਸੁਣਾਓ, ਸਿਹਤ ਠੀਕ ਜੇ?
ਬਹਿ ਜਾ ਮਾਤਾ ਇੱਥੇ।
ਠੀਕ ਹੈ, ਇੱਧਰ ਇੱਧਰ ਬੈਠੋ।
ਸਿਹਤ ਠੀਕ ਜੇ?
ਹਾਂ, ਸਿੱਧਾ ਠੀਕ ਆ।
ਹੋਰ ਮੈਂ ਘਰ ਲੱਭਦੀ ਆਈ ਤੁਹਾਨੂੰ, ਤੁਸੀਂ ਇੱਥੇ ਬੈਠੇ ਬਗੀਚੇ 'ਚ।
ਹਾਂਜੀ ਹਾਂ, ਮੈਂ ਇੱਥੇ ਬਹਿ ਗਈ। ਤੁਸੀਂ ਇਹ ਸੁਣਾਓ ਮੈਨੂੰ ਵੀ ਯਾਤਰਾ ਕਿਹੋ ਜਿਹੀ ਰਹੀ ਤੁਹਾਡੀ?
ਯਾਤਰਾ ਤੇ ਬੜੀ ਵਧੀਆ ਰਹੀ ਆ, ਤੇ ਆ ਫੇਰ ਗੱਲਾਂ ਉਹੀ ਫੇਰ ਮੈਂ ਆਣ ਕੇ ਤੇ ਮਨ ਮੇਰਾ ਦੁਖੀ ਹੋ ਗਿਆ।
ਹਾਂ,
ਉਹੀ ਗੱਲਾਂ ਅਸੀਂ ਕਰਨ ਡੇ ਵੀ ਕੋਈ ਨਹੀਂ।
ਉਹ ਤਾਂ ਗੱਲਾਂ ਚੱਲਣ ਡਈਆਂ ਘਰ 'ਚ। ਪਿੰਦਪਾਲ, ਜਦੋਂ ਮੈਂ ਰੌਲਾ ਪਾਉਂਦੀ ਹਾਂ ਮੇਰੀ ਕੋਈ ਮੰਨਦਾ ਨਹੀਂ, ਬਣ ਤਣ ਕੇ ਬਾਹਰ ਨਿਕਲ ਜਾਂਦੀ। ਮੇਰਾ ਪੁੱਤ ਚੁੱਕੀ ਨੇ ਗੱਲ ਉਹਨਾਂ ਨੇ ਚੁੱਕੀ, ਮੇਰਾ ਪੁੱਤ ਤੇ ਬਣਾ ਦੇਣਾ ਸੀ ਨਾ ਇਹਨੇ, ਅਸੀਂ ਕਾਹਦੇ ਜੋਗੇ ਰਹਿਣਾ ਸੀਗਾ?
ਚੱਲ ਕੋਈ ਨੀ ਭੈਣ ਜੀ, ਕਲਪੋ ਨਾ ਏਡਾ, ਕੋਈ ਗੱਲ ਨੀ, ਕੋਈ ਗੱਲ ਨੀ।
ਹੈਂ, ਕਲਪੀਏ ਕਿੱਦਾਂ ਨਾ?
ਆਂਦੇ ਹੁੰਦੇ ਨਾ ਚੱਲ ਹੁਣ ਆਪਣੇ ਨਿਆਣਿਆਂ ਵੱਲ ਅਸੀਂ ਵੇਖਣਾ ਵਾ, ਪਿੰਦਰ ਵੱਲ ਵੇਖਣਾ ਵਾ, ਹੁਣ ਅਸੀਂ ਕਿਸੇ ਵੱਲ ਥੋੜਾ ਵੇਖਣਾ ਵਾ।
ਪਿੰਦਪਾਲ, ਮੈਂ ਨੀ ਉਹ ਰੱਖਣੀ ਕੁੜੀ, ਮਾੜੀ ਚੰਗੀ ਰੋਟੀ ਉਹਨੂੰ ਦੇ ਲੈਂਦੀ ਆ। ਆਹ ਮੈਂ ਤਾਂ ਨਹੀਂ ਵੀ ਘਰੋਂ ਕੱਢਦਾ, ਮੇਰੇ ਮੱਥੇ ਨਾ ਲੱਗੇ।
ਹੁਣ ਤੁਸੀਂ ਐਸ ਉਮਰ 'ਚ ਕੀ ਕਰੋਗੇ ਹੁਣ ਤੁਸੀਂ, ਹੈਂ? ਆਪ ਪਕਾ ਪਕਾ ਕੇ ਦਓਗੇ ਰੋਟੀਆਂ ਨਿਆਣਿਆਂ ਨੇ?
ਕੁੜੀ ਜਵਾਨ ਜਵਾਨ ਹੋ ਗਈ ਕੁੜੀ, ਕੁੜੀ ਡੈ ਪਈ ਰੋਟੀਆਂ ਦੇ।
ਤੇ ਕੁੜੀ ਨੂੰ ਪੜਾਉਣਾ ਲਿਖਾਉਣਾ ਨਹੀਂ ਆ, ਹੋਰ ਨਹੀਂ ਕੋਈ ਕੰਮ ਕਰਾਉਣਾ, ਰੋਟੀਆਂ ਪਕਾਉਣ ਜੋਗੀ ਰਹਿਣ ਦੇਣਾ ਹੁਣ? ਐਦਾਂ ਦੀਆਂ ਨਹੀਂ ਸੋਚੀ ਦੀਆਂ ਹੁੰਦੀਆਂ। ਤੇ ਤੁਸੀਂ ਇਹੋ ਜਿਹਾ ਨਾ ਹੁਣ ਸੋਚਣਾ ਰਹਿਣ ਦੋ, ਆਪਣੇ ਧੀ ਪੁੱਤ ਕੋ ਹੋ ਜਾਂਦੇ ਤੇ ਤਾਂ ਘਰੋਂ ਕੱਢ ਦੇਣਾ ਸੀ ਅਸੀਂ, ਅਸੀਂ ਗੱਲ ਨਾ ਹੀ ਲਾਉਣਾ ਸੀ, ਕੀ ਕਰਨਾ ਸੀ?
ਅਸੀਂ ਤਾਂ ਬਾਹਰ ਨਿਕਲਣ ਜੋਗੇ ਨੀ ਗੇ, ਲੋਕਾਂ ਦਾ ਨੂੰ ਬਾਹਰ ਨਹੀਂ ਨਿਕਲਣ ਦੇਣਾ।
ਕੋਈ ਗੱਲ ਨਹੀਂ, ਬੜਿਆਂ ਬੜਿਆਂ ਕੋ ਹੋ ਜਾਂਦੀਆਂ ਹੁੰਦੀਆਂ ਵਾ।
ਮਾਤਾ ਸਿਆਣੇ ਆਂਦੇ ਆ ਨਾ, ਝੱਗਾ ਚੁੱਕੀ ਤੇ ਆਪਣਾ ਢਿੱਡ ਨੰਗਾ ਹੁੰਦਾ।
ਹਾਂ, ਤੇ ਸਵੇਰ ਦਾ ਗਿਆ ਜਿਹੜਾ ਸ਼ਾਮਾਂ ਨੂੰ ਘਰ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਆਂਦੇ ਹੁੰਦੇ।
ਤੇ ਹੁਣ ਗੱਲ ਤੇ ਪੜਦਾ ਪਾਇਆ ਰਹਿਣ ਦੋ।
ਭੈਣ ਇੰਨਾ ਨਾ ਕਲਪ, ਹੁਣ ਤੂੰ ਨਾ ਕਲਪ, ਇੰਨਾ ਬਿਮਾਰ ਹੋ ਜਾਏਂਗੀ, ਕੀ ਫਾਇਦਾ ਫਿਰ ਤੇਰਾ? ਫੇਰ ਦਵਾਈ ਲੈਣ ਤੈਨੂੰ ਚੁੱਕ ਕੇ ਉੱਧਰ ਉੱਧਰ ਖੜਾਂਗੇ।
ਕੋਈ ਗੱਲ ਨਹੀਂ ਮਾਸੀ, ਤੂੰ ਸਮਝਾ ਉਹਨੂੰ ਪੁੱਤ, ਜੋ ਗਲਤੀ ਹੋ ਗਈ ਠੀਕ ਆ, ਜੇ ਲੜਾਈ ਪਾਉਣੀ ਨਾ ਤੇ ਜਿੰਨੀ ਮਰਜ਼ੀ ਵਧਾ ਲਾ।
ਹਾਂ, ਤੂੰ ਹੀ ਲੜਾਈ ਨੂੰ ਤੇ ਹੁਣ ਵਧਾਈ ਜਾਈਏ।
ਮਾਫੀਆਂ ਮੰਗਦੀ ਪਰ ਮੈਂ ਨਹੀਂ ਮਾਫੀਆਂ ਚਾਹੁੰਦੀ ਇਹੋ ਜਿਹੀਆਂ।
ਨਹੀਂ ਕੋਈ ਗੱਲ ਨਹੀਂ, ਮੈਂ ਤੁਹਾਨੂੰ
ਕੀ ਮਾਫੀਆਂ ਮੰਗਿਆ ਦਾ ਫਾਇਦਾ ਵਾ ਜੇ ਐਡਾ ਵੱਡ- ਵੱਡਾ ਕਦਮ ਚੁੱਕ ਲਿਆ ਉਹਨੇ, ਇਹਨੂੰ ਸ਼ਰਮ ਨਾ ਆਈ।
ਨਹੀਂ ਚਲੋ ਹਾਂਜੀ ਗੱਲ ਤੇ ਤੁਹਾਡੀ ਠੀਕ ਵਾ, ਚਲੋ ਮੰਨਣ ਮੰਨਦੇ ਆ ਅਸੀਂ ਗੱਲ ਨੂੰ ਇਹ ਵੀ ਗਲਤੀ ਆ, ਤੇ ਪਰ ਹੁਣ ਨਾ ਵੱਡੇ ਜਿਹੜੇ ਘਰ ਨੂੰ ਬੰਨ ਬਣਾ ਕੇ ਰੱਖਦੇ ਆ, ਤੇ ਜੇ ਤੁਸੀਂ ਇਹ ਗੱਲ ਕਰਤੀ ਤੇ ਫੇਰ ਹੁਣ ਖੇਰੂ ਖੇਰੂ ਘਰ ਹੋ ਜਾਣਾ, ਮਿੰਟ ਨਹੀਂ ਲੱਗਣਾ।
ਉਹ ਹੁਣ ਕਿਹੜੀ ਗੱਲ ਦਾ ਰੌਲਾ ਪਾ ਲਿਆ ਤੁਸੀਂ?
ਗੱਲ ਉਹ ਹੀ ਆ ਕਿ ਗੱਲ ਹੁਣ ਉਹ ਗੱਲ ਭੈਣ ਕਲਪਣ ਡਈ ਆ।
ਉਹ ਚੱਲਣ ਡੀਆਂ ਵੀ ਮੈਨੂੰ ਨੀ ਚੰਗੀ ਲੱਗਦੀ।
ਮੰਮੀ, ਤੁਸੀਂ ਵੀ ਠੰਡ ਠੰਡੋਲੇ ਵਾਲੀਆਂ ਗੱਲਾਂ ਕਰਦੇ ਜੇ ਵੀ ਗੱਲ ਤੇ ਮਿੱਟੀ ਪੈ ਜੇ। ਇਹ ਮਿੱਟੀ ਪੈਣ ਵਾਲੀ ਗੱਲ ਨਹੀਂ ਆ। ਜੇ ਕੱਲ ਨੂੰ ਕੁਛ ਕਰ ਦਿੰਦੀ ਨਾ, ਅਜੇ ਤੇ ਉਹਨਾਂ ਨੇ ਇੱਜ਼ਤ ਰੱਖ ਲਈ ਆ, ਤੇ ਭਾਜੀ ਨੇ ਥਾਣੇ ਚੱਲ ਜਾਣਾ ਸੀ ਤੇ ਨਿਆਣੇ ਰੁਲ ਜਾਣੇ ਸੀ, ਤੇ ਆਹ ਬੁੱਢੇ ਵਾਲੇ ਇਹਨੂੰ ਕਿੰਨੇ ਸਾਂਭਣਾ ਸੀ? ਹੈਂ, ਤੁਸੀਂ ਤੇ ਉਹਦੀਆਂ ਗੱਲਾਂ ਸੁਣ ਕੇ ਤੇ ਆਣ ਕੇ ਐਂ ਠੰਡੇ ਹੋ ਗਏ ਜੇ।
ਨਹੀਂ ਮੇਰੀ ਨਹੀਂ ਮੇਰੀ ਗੱਲ ਸੁਣ,
ਇਹਨੇ ਤੇ ਇੱਜ਼ਤ ਰੋਲ ਕੇ ਰੱਖਤੀ ਸਾਰੀ ਪਿੰਡ 'ਚ, ਲੋਕੀ ਥੂ ਥੂ ਡੇ ਕਰਨ। ਸਵੇਰ ਦੀ ਮੰਮੀ ਸੁਣ ਲਾ ਆ, ਮੈਂ ਦੁਕਾਨ ਤੇ ਗਈ ਹਾਂ ਤੇ ਮੂੰਹ ਜੋੜ ਜੋੜ ਜਨਾਨੀਆਂ ਗੱਲਾਂ ਕਰਦੀਆਂ ਸੀ, ਏਦਾਂ ਉਂਗਲਾਂ ਕਰ ਕਰ ਆਂਦੀ ਹੋਣੀ ਆ ਵੀ ਓਦਾਂ ਦੀ ਹੋਣੀ ਚਵਲ ਜੀ। ਵੀ ਤੁਸੀਂ ਇਹਨਾਂ ਗੱਲਾਂ ਤੇ ਮਿੱਟੀ ਪਾਉਣ ਡਏ ਜੇ ਵੀ ਇਹਨੇ ਗਲਤੀ ਨਹੀਂ ਕੀਤੀ। ਜੇ ਇਹਦੀਆਂ ਗਲਤੀਆਂ ਤੇ ਏਦਾਂ ਪਰਦਾ ਪਾਉਂਦੇ ਰਹੇ ਨਾ, ਤੇ ਇਹਨੇ ਤੇ ਗਾਂਹ ਤਾਂ ਨੂੰ ਹੋਰ ਜਾਣਾ ਵਾ ਵੀ ਕੋਈ ਨੀ ਠੰਡ ਠੰਡੋਲਾ ਹੋ ਗਿਆ ਵਾ, ਮੈਨੂੰ ਮਾਫ ਕਰਤਾ ਵਾ, ਫੇਰ ਕਿਸੇ ਪਾਸੇ ਲਾ ਲੂ ਜਾਰੀ। ਇਹ ਨੀ ਕੰਮ ਚੱਲਣੇ। ਨਹੀਂ ਲਾਓ ਇਹਦੇ ਭਰਾ ਭਰਜਾਈ ਨੂੰ ਫੋਨ ਤੇ ਉਹਨਾਂ ਨੂੰ ਇੱਥੇ ਸੱਦੋ ਤੇ ਥੋੜਾ ਬੜਾ ਦੇ ਲੈ ਕੇ ਤੇ ਇਹਨੂੰ ਲਾਓ ਉਹਨਾਂ ਦੇ ਗਾੜੀ, ਉਹਨਾਂ ਨੂੰ ਵੀ ਅਕਲ ਆ ਜਾਊਗੀ ਜਿਹੜੇ ਇੱਥੇ ਪਰਦੇ ਪਾਉਂਦੀ ਫਿਰਦੀ ਸੀ।
ਤੁਸੀਂ ਤੇ ਪਤਾ ਨਹੀਂ ਕਿਉਂ ਠੰਡੇ ਹੋ ਕੇ ਬਹਿ ਗਏ ਆ। ਮੰਮੀ ਤੇ ਸਾਡੀ ਜ਼ਿਆਦਾ ਹੀ ਆਣ ਕੇ ਉਹਦੀਆਂ ਸੁਣ ਕੇ ਗੱਲਾਂ ਤੇ ਉਹਦੀਆਂ ਗੱਲਾਂ 'ਚ ਹੀ ਆ ਗਈ ਆ।
ਨਹੀਂ ਗੱਲ ਸੁਣ ਸਿਪਲੀਏ ਜੀਏ, ਨੀ ਤੂੰ ਕਿੱਦਾਂ ਜ਼ਬਾਨ ਵਾਹੀ ਜਾਣ ਡਈ ਆ? ਚਾਹ ਜਾ ਕੇ ਚਾਹ ਧਰ।
ਉਹ
ਇੱਥੇ ਤੇ ਆਪਣੇ ਨੀ ਮਾਣ ਤੇ ਬਾਹਰ ਦਿਆਂ ਨੇ ਤੇ ਆਪੇ ਗੱਲਾਂ ਕਰਨੀਆਂ ਭੈਣ।
ਲੈ ਮੰਮੀ, ਤੁਸੀਂ ਵੀ ਉਹ ਗੱਲ ਕਰਦੇ ਜੇ, ਮੈਂ ਤੇ ਪਿਆਰ ਨਾਲ ਸਮਝਾਉਣ ਡਈ ਆ। ਮੇਰੀ ਇੱਜ਼ਤ ਦਾ ਨਹੀਂ ਤੁਹਾਨੂੰ ਦਿਖਦਾ? ਕੱਲ ਨੂੰ ਕੁੜੀ ਜਵਾਨ ਹੋਈ ਆ, ਕਿਸੇ ਨੇ ਰਿਸ਼ਤਾ ਨਹੀਂ ਕਰਨਾ ਇਹਦੇ ਵੱਲ ਵੇਖ ਕੇ ਵੀ ਇਹਨੇ ਤੇ ਇੱਜ਼ਤ ਨੂੰ ਕੀ ਹੋਇਆ?
ਕਿਉਂ ਤੇਰੀ ਇੱਜ਼ਤ ਨੂੰ ਕੀ ਹੋਇਆ ਵਾ? ਹੈਂ?
ਇੰਨਾ ਵੱਡਾ ਉਹਨੇ ਕਾਰਾ ਕਰਤਾ। ਮੰਮੀ ਤੁਸੀਂ ਵੀ ਨਾ ਬਸ ਉਹੀ ਗੱਲ ਦੀਆਂ ਗੱਲਾਂ ਚ ਆਣ ਕੇ ਤੇ
ਉਹਨੇ ਅਲੋ ਕਰ ਕਰਤਾ ਵਾ ਕਿਤੇ, ਬੜੇ ਬੜੇ ਹੋ ਜਾਂਦੇ ਹੁੰਦੇ ਆ, ਧੱਕਾ ਨਹੀਂ ਦੇ ਦਈਦਾ ਹੁੰਦਾ ਘਰੋਂ।
ਆਹ ਹਵਾ ਦੋ ਉਹਨੂੰ,
ਹੈਂ?
ਚੁੱਪ ਕਰ।
ਹੋਰ ਹਵਾ ਦੋ।
ਹਵਾ ਦਓ। ਤੂੰ ਹਾਂ ਗੱਲ ਕਰੀ ਜਾਂਦੀ ਆ, ਕੀ ਗੱਲ ਵਾ? ਨਿਕਲ ਗਈ ਸੀ ਕਿਤੇ? ਕਿਹੜਾ ਕਾਰਾ ਉਹਨੇ ਕਰਤਾ? ਨਿਆਣੇ ਛੱਡ ਕੇ ਚਲ ਗਈ ਸੀ? ਤੂੰ ਬੋਲੀ ਜਾਂਦੀ ਜ਼ਿਆਦਾ। ਹੈਂ?
ਲੈ ਮੰਮੀ, ਤੁਸੀਂ ਤੇ ਏਦਾਂ ਕਹਿਣ ਡੇ, ਅਗਲਿਆਂ ਦੇ ਤੇ ਘਰ ਉੱਜੜ ਗਿਆ, ਪੁੱਤ ਖਾ ਗਈ ਅਗਲਿਆਂ ਦਾ, ਪੁੱਤ ਰੁਲਦਾ ਰਹਿ ਗਿਆ ਨਿੱਕਾ ਜਿਹਾ ਹੈ, ਤੇ ਤੁਸੀਂ ਆਂਦੇ ਅਜੇ ਕੁਛ ਕੀਤਾ ਹੀ ਨਹੀਂ ਆ।
ਨਹੀਂ ਉਹਦੇ ਕਰਮ ਉਹ ਜਿੱਦਾਂ ਦੇ ਕੀਤੇ ਉਦਾਂ ਦੇ ਭੋਗ ਗਿਆ। ਨਿਆਣੇ ਛੱਡ ਕੇ ਤੇ ਨਹੀਂ ਨਾ ਕਿਤੇ ਗਈ?
ਉਹ ਤੁਸੀਂ ਉਹ ਤੁਸੀਂ ਇਹਨੂੰ ਨਾ ਮਾੜਾ ਆਖਿਓ ਮੰਮੀ, ਤੁਸੀਂ ਵੇਖ ਲਓ ਮਾਸੀ, ਇਹਨੇ ਤੇ ਉਹਦੇ ਵੱਲ ਦੀ ਗੱਲ ਕਰਨੀ ਮੰਮੀ ਨੇ ਵੀ।
ਹੈਂ? ਭੈਣ ਇਹ ਤੇ ਕਿਤੇ ਜਾ ਜਾ ਕੇ ਚਾਹ ਬਣਾ, ਚਾਹ ਬਣਾ ਕੇ ਲਿਆ।
ਆਹੋ ਜਾ ਜਾ ਕੇ ਇੱਥੇ ਮੈਂ ਤੇ ਬਣਾ ਹੀ
ਜ਼ਬਾਨ ਇਹਦੀ ਤੇ ਐਡੀ ਲੰਮੀ ਆ ਕਿਤੇ, ਮੈਂ ਦਸ ਦਿਨ ਕੀ ਚਲ ਜਾਂਦੀ, ਇਹਨੂੰ ਤਾਂ ਹਵਾ ਮਿਲ ਜਾਂਦੀ ਆ।
ਪਤਾ
ਚੱਲ ਮਾਤਾ, ਮਾਤਾ ਚੁੱਪ।
ਤੂੰ ਥੋੜਾ ਜਿਹਾ ਸਮਝਾਇਆ ਕਰ ਇਹਨੂੰ।
ਗੋਬਿੰਦਪਾਲ ਦੁਖੀ ਵੀ ਅਸੀਂ ਬੜੇ ਆ, ਹੱਦੋਂ ਬਾਹਰੇ ਦੁਖੀ ਆ।
ਮੈਂ ਭੈਣ ਜੀ ਚਲੋ ਮੈਂ ਮੰਨਦੀ ਇਸ ਗੱਲ ਨੂੰ ਦੁਖੀ ਹੈ, ਹੁਣ ਸਾਰੇ ਉਹਦੇ ਮਗਰ ਪੈ ਜਾਣ ਤੇ ਨਿਆਣੇ, ਨਿਆਣਿਆਂ ਦਾ ਸੋਚੋ, ਨਿਆਣਿਆਂ ਦਾ।
ਹਾਂ, ਨਾ ਸਾਨੂੰ ਰਾਤ ਨੀਂਦ ਆਉਂਦੀ, ਨਾ ਸਾਨੂੰ ਦਿਨ ਨੀਂਦ ਆਉਂਦੀ, ਇਹਨਾਂ ਸੋਚਾਂ 'ਚ ਅਸੀਂ ਡੁੱਬੇ ਰਹਿੰਦੇ ਹਾਂ ਵੀ ਇਹ ਬਣਿਆ ਕੀ।
ਹੈਂ? ਕੋਈ ਗੱਲ ਨੀ, ਮੈਂ ਮੰਨਦੀ ਇਸ ਗੱਲ ਨੂੰ, ਮੰਨਦੀ।
ਜੇ ਉਹਨੇ ਗਲਤੀ ਮੰਨ ਹੀ ਲਈ ਮਾਤਾ ਆਪਣੀ, ਤੇ ਫਿਰ ਕਿਉਂ ਰੌਲਾ ਪਾਉਣਾ ਫਾਲਤੂ?
ਹਾਂ, ਇਹੋ ਜਿਹੀਆਂ ਗੱਲਾਂ ਨਹੀਂ ਕਰੀਦੀਆਂ। ਅੱਧੀ ਕੁ ਤੇ ਉਹ ਨਮੋਸੀ ਨਾ ਮਰ ਗਈ ਆ ਤੇ ਕੋਹ ਤੁਹਾਡੀਆਂ ਝਿੜਕਾਂ ਦਾ ਦੇ ਨਾਲ ਸਹਿਮੀ ਪਈ ਆ। ਹੈਂ? ਤੇ ਜੇ ਕੋ ਖਾ ਕੇ ਮਰ ਗਈ ਤੇ ਫੇਰ ਕੀ ਕਰਾਂਗੇ? ਫੇਰ ਘਰ ਹੋ ਗਿਆ ਨਾ ਮੁੱਦਾ।
ਫੇਰ ਮਾਸੀ ਤੈਨੂੰ ਪੈ ਜਾਣੀ, ਫੇਰ ਪੈ ਜਾਣੀ ਠੰਡ ਤੈਨੂੰ।
ਆਹੋ
ਹੈਂ, ਫਿਰ ਜਿਹੜਾ ਵੀਰ ਆ ਨਾ, ਉਹ ਵੀ ਵਿਚਾਰਾ ਬੱਝ ਜਾਣਾ। ਉਹਦਾ ਕੀ ਹੈ ਜਨਾਨੀ ਦਾ, ਜਿੱਧਰ ਨੂੰ ਮਰਜ਼ੀ ਘੁੰਮ ਜੇ ਅੱਜ ਕੱਲ।
ਭੈਣ, ਏਦਾਂ ਨਾ ਉਹਦੇ ਮਗਰ ਪੈ ਇੰਨਾ ਹੱਥ ਧੋ ਕੇ, ਚੰਗੇ ਨਹੀਂ ਲੱਗੀਦਾ। ਸੋਚ ਗਾਂਹ ਦਾ, ਨਿਆਣਿਆਂ ਦਾ ਸੋਚ। ਭੈਣਾ ਇੰਨਾ ਟਾਈਮ ਹੋ ਗਿਆ ਵਾ, ਇੰਨੇ ਸਾਲ ਹੋ ਗਏ ਸਾਡੇ ਵਿੱਚ ਹੀ ਰਹਿਣ ਡਈ ਆ। ਹੈਂ? ਕਿੱਦਾਂ ਸੇਵਾ ਕਰਦੀ, ਗਾੜੀ ਪਸਾੜੀ, ਰੋਟੀ ਨਾ ਰੋਟੀ, ਚਾਹ ਨਾ ਚਾਹ। ਤੇ ਕੀ ਪਤਾ ਹੁਣ ਮੱਤ ਤੇ ਚੱਲ ਪੜਦਾ ਪੈਣ ਲੱਗਿਆ ਕਿਹੜਾ ਟਾਈਮ ਲੱਗਦਾ ਵਾ। ਸਾਡੀ ਧੀ ਹੁੰਦੀ ਤੇ ਅਸੀਂ ਉਹਨੂੰ ਹੁਣ ਬਾਹਰ ਹੀ ਕੱਢ ਦੇਣਾ, ਧੱਕੇ ਦੇ ਦੇਣੇ ਸੀ, ਗੱਲ ਨਾ ਹੀ ਲਾਉਣਾ ਸੀ।
ਚੱਲ ਗੋਬਿੰਦ, ਗੋਬਿੰਦ ਮੈਂ ਨਾ ਰਹੀ ਜਾਵੇ, ਪਰ ਮੈਂ ਨਹੀਂ ਉਹ ਬੁਲਾਉਣੀ।
ਇਹ ਬੁਲਾਉਣਾ ਪੈਣਾ ਵਾ, ਬੁਲਾਉਣਾ ਪੈਣਾ, ਸਾਰਾ ਕੁਝ ਭੁਲਾ ਕੇ ਬੁਲਾਉਣਾ ਪੈਣਾ ਵਾ।
ਮਾਸੀ ਇਹੋ ਜਿਹੀਆਂ ਗੱਲਾਂ ਨਹੀਂ ਕਰੀ ਹੁੰਦੀਆਂ, ਠੀਕ ਆ?
ਹਾਂ, ਬੁਲਾਉਣਾ ਪੈਣਾ ਸਾਰਾ ਕੁਝ।
ਘਰ 'ਚ ਹੀ ਰਹਿਣਾ ਉਹਨੇ। ਏਦਾਂ ਉਹਨਾਂ ਦੋਵਾਂ ਜੀਆਂ ਦੀ ਫਿੱਕ ਪੈਣੀ ਜੇ ਤੂੰ ਏਦਾਂ ਕਰੂੰਗੀ ਜੇ, ਠੀਕ ਆ? ਉਹ ਵੀ ਜਰ ਕੇ ਬੈਠਾ ਹੀ ਆ।
ਭੈਣ ਭੈਣ ਸਾਰਾ ਕੁਝ ਭੁਲਾ ਕੇ ਨਾ ਫੇਰ ਹੀ ਅੱਗੇ ਵਧਣਾ ਪੈਣਾ ਵਾ। ਏਦਾਂ ਨੀ, ਇਹੋ ਜਿਹੀਆਂ ਗੱਲਾਂ ਨਾਲ ਨੀ ਸਾਰਾ ਕੁਝ ਹੁੰਦਾ।
ਜੇ ਤੂੰ ਏਦਾਂ ਸਾੜਾ ਰੱਖਿਆ ਨਾ ਘਰੇ, ਤੇ ਉਹਨੇ ਪਤਾ ਨਹੀਂ ਉਹਨੂੰ ਕੀ ਕਰ ਦੇਣਾ।
ਹਾਂ,
ਤੈਨੂੰ ਪਤਾ ਵੀ ਹੈ ਕਿੱਦਾਂ ਦਾ ਉਹ, ਪਤਾ ਨਹੀਂ ਉਹ ਕਿੱਦਾਂ ਜੇਰਾ ਖਾਂਡਿਆ ਆਪਣੇ ਬੱਚਿਆਂ ਕਰਕੇ।
ਤੇ ਉਹਦੇ ਵੱਲ ਹੁਣ ਕੀ ਵੇਖਣਾ ਵਾ, ਚੱਲ ਨਿਆਣੇ ਆਪਣਿਆਂ ਵੱਲ ਵੇਖ ਤੇ ਫੇਰ ਹੁਣ ਆਂਦੇ ਹੁੰਦੇ ਟਾਈਮ ਫੇਰ ਹੀ ਨਿਕਲਦਾ ਵਾ।
ਸਮਝੀ ਨਹੀਂ ਹੁੰਦੀ ਗੱਲ,
ਜੇ ਏਦਾਂ ਟਾਈਮ ਹਾਈਦਾ ਕਰਨ ਲੱਗੇ ਸੜ ਭੁੱਜ ਕੇ ਤੇ ਫੇਰ ਨੀ ਉਹ ਟਾਈਮ ਨਿਕਲਣਾ।
ਇਹ ਗੱਲਾਂ ਭੁਲਾਉਣੀਆਂ ਪੈਂਦੀਆਂ ਵਾ।
ਤੁਸੀਂ ਤਾਂ ਸਿਆਣੇ ਹੀ ਹੋ ਤੇ ਹੁਣ ਮੈਂ ਤੁਹਾਨੂੰ ਕਹਿਣਾ ਕੀ ਕਹਾਂ ਹੁਣ ਤੁਹਾਨੂੰ।
ਸਾਡੀ ਸਿਆਣਪ ਉਹਨੇ ਕਸੋਰ ਹੀ ਦਿੱਤੀ, ਸਾਡੀ ਸਿਆਣਪ ਕਿੱਥੋਂ ਰਹੀ ਆ।
ਉਹ ਮਾਸੀ ਕੋਈ ਗੱਲ ਨਹੀਂ, ਏਦਾਂ ਨਹੀਂ ਸੋਚੀਦਾ ਹੁੰਦਾ। ਇੱਥੇ ਸਾਰੀ ਦੁਨੀਆ ਏਦਾਂ ਹੀ ਆ। ਜਿਹੜਾ ਤੇ ਫੜਿਆ ਗਿਆ ਉਹ ਚੋਰ ਆ, ਜਿਹੜਾ ਨਾ ਫੜਿਆ ਗਿਆ ਉਹ ਸਿਪਾਹੀ ਆ।
ਉਹ ਚਲੋ ਪਕਾਈ ਜਾਣ, ਖਾਈ ਜਾਣ, ਪਰ ਮੈਂ ਨਹੀਂ ਬੁਲਾਉਣੀ ਬਸ।
ਕੋਈ ਸਮਝਾ ਮਾਸੀ ਨੂੰ ਕੁਛ।
ਮਾਸੀ ਸਮਝੀ ਆ ਜਾ।
ਬੁਰੀ ਲੱਗਦੀ ਆ ਜੇ ਮੈਂ ਸੱਚੀਆਂ ਸੁਣਾਵਾਂ ਤੇ ਮੈਂ ਚੰਗੀ।
ਨਹੀਂ, ਮੇਰੀ ਇੱਕ ਗੱਲ ਸੁਣ, ਇੱਥੇ ਬੁੜ ਬੁੜ ਕਰੀ ਜਾਂਦੀ ਆ। ਜਦੋਂ ਸਿਆਣੇ ਚਾਰ ਗੱਲਾਂ ਕਰਨ ਦੇ ਹੁੰਦੇ ਆ, ਜਦੋਂ ਆਪਣੇ ਦੋਵੇਂ ਭੈਣਾਂ ਲੱਗੀਆਂ ਵਾ, ਤੂੰ ਉੱਥੇ ਕੀ ਤੋੜ ਤੋੜ ਕਰਦੀ ਆ?
ਮੈਂ ਜੋਬਨ ਸੱਚਾ ਹੀ ਕਰਦੀ ਆ।
ਹਾਂ।
ਮੈਂ ਪਹਿਲਾਂ ਵੀ ਰੌਲਾ ਪਾਉਂਦੀ ਹਾਂ, ਮੈਂ ਹੁਣ ਵੀ ਪਾਉਂਦੀ ਆ। ਜਦ ਇੱਥੇ ਬਹੁ, ਮੇਰੀ ਗੱਲ ਸੁਣੋ, ਜਦੋਂ ਸੂਟ ਆਉਂਦੇ ਸੀ ਨਾ, ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਐਡੇ ਐਡੇ ਮਹਿੰਗੇ ਸੂਟ ਕੌਣ ਦਿੰਦਾ ਵਾ?
ਹੂੰ।
ਉਦੋਂ ਤੁਸੀਂ ਵੀ ਕਹਿ ਦਿੰਦੇ ਸੀ, ਚੱਲ ਕੋਈ ਨਾ, ਸਾਨੂੰ ਕੀ ਲੋੜ ਆ। ਤੇ ਅੱਜ ਸਾਰੇ ਭੇਤ ਖੁੱਲ ਗਏ ਕਿ ਨਹੀਂ?
ਉਹ ਭੇਤ ਖੁ-
ਅੱਜ ਸਾਰੇ ਰਾਜ ਖੁੱਲ ਗਏ ਆ ਤੇ ਦਵਿੰਦਰ ਤੁਹਾਨੂੰ ਮਾੜੀ ਲੱਗਦੀ ਆ।
ਘਰ ਤੇ ਆਪਣਾ ਹੀ ਆ, ਕਿਉਂ ਢੱਡ ਝ- ਝੱਗਾ ਚੁੱਕ ਕੇ ਢਿੱਡ ਆਪਣਾ ਨੰਗਾ ਕਰਦੀ ਫਿਰਦੀ ਆ? ਮੰਮੀ ਗੱਲ ਕਰਨ ਡਈ ਆ, ਫਿਰ ਤੇਰਾ ਕੀ ਫਰਜ਼ ਬਣਦਾ ਬੋਲਣ ਦਾ?
ਮੰਮੀ ਤੇ ਬਹੁਤ ਵਧੀਆ ਗੱਲ ਕਰਨ ਡਈ ਆ, ਸਾਡੇ ਰਾਵਾਂ 'ਚ ਕੰਡੇ ਬੀਜਣ ਡਈ ਓ। ਬਾਹਰ ਤੇ ਸਾਰੇ ਥੂ ਥੂ ਹੋਈ ਆ। ਜਦੋਂ ਬੰਦਾ ਚੱਲ ਹੀ ਗਿਆ ਹੋਵੇ ਨਾ, ਤਾਂ ਫੇਰ ਉਹਨੇ ਨਹੀਂ ਰਹਿਣਾ, ਉਹਨੇ ਹੁਣ ਪਿੰਡ ਦਿਆਂ ਤੇ ਅੱਖ ਰੱਖਣੀ ਸ਼ੁਰੂ ਕਰ ਦੇਣੀ ਆ, ਤਾਂ ਇੱਥੇ ਸਾਨੂੰ ਵੀ ਬਦਨਾਮ ਕਰੂਗੀ।
ਦਰ ਹਾਂ, ਕਿਦਾਂ ਦੀਆਂ ਗੱਲਾਂ ਕਰਨ ਡਈ ਆ? ਇੰਨੀ ਵੀ ਨਹੀਂ ਮਾੜੀ ਉਹ, ਸਾਡੇ 'ਚ ਹੀ ਰਹੀ ਆ। ਜੇ ਉਹਦੀ ਮਾਤੇ ਪਰਦਾ ਪਾ ਗਿਆ, ਜਿਹੜੀਆਂ ਤੂੰ ਗੱਲਾਂ ਕਰਦੀ ਆ ਵੀ ਪਿੰਡ ਵਾਲਿਆਂ ਤੇ ਅੱਖ ਰੱਖੂਗੀ, ਫਲਾਨਾ ਢਿਮਕਾ, ਇਹ ਗੱਲਾਂ ਕਰਨ ਵਾਲੀਆਂ ਤੇਰੇ ਹੈ?
ਅੱਛਾ, ਤੈਨੂੰ ਬੜਾ ਹੇਜ ਆਉਣ ਡਿਆ ਵਾ, ਵੇਖੀ ਕਿਤੇ ਤੇਰੀ ਤੇ ਨਹੀਂ ਅੱਖ ਉੱਤੇ।
ਸ਼ਰਮ ਕਰ ਥੋੜੀ ਬਹੁਤੀ।
ਆਹੋ, ਹੁਣ ਮੇਰੇ ਤੇ ਹੱਥ ਚਕਾਊਗੀ। ਜਦੋਂ ਸਾਡੇ ਘਰ ਕਪੱਤ ਪਾਤਾ ਨਾ, ਤੁਸੀਂ ਉਹਦੇ ਮਗਰ ਲੱਗ ਕੇ ਮੇਰੇ ਤੇ ਹੱਥ ਚੁੱਕਿਆ।
ਤੂੰ ਗੱਲਾਂ ਕਿਦਾਂ ਦੀਆਂ ਕਰਦੀ ਆ?
ਮੈਂ ਸਹੀ ਕਰਦੀ ਆ, ਤੇ ਏਦਾਂ ਹੀ ਕਰਨੀ ਆ।
ਸਾਡੇ 'ਚ ਹੀ ਰਹੀ ਆ, ਇੰਨੇ ਤਗੜੇ ਨਿਆਣੇ ਹੋ ਗਏ, ਅਸੀਂ ਕਦੀ ਉਹਨੂੰ ਮਾੜੀ ਨਹੀਂ ਵੇਖਿਆ, ਮਾਂ ਨੂੰ ਵੇਖਿਆ।
ਤੁਹਾਡੇ ਚ ਰਹੀ ਆ ਨਾ, ਤੇ ਤਾਂ ਤੇ ਅਕਲਾਂ ਸਿੱਖ ਲੀਆਂ, ਫਿਰ ਤੁਸੀਂ ਵੀ ਏਦਾਂ ਦੇ ਹੋਗੇ।
ਜੇ ਉਹਨਾਂ ਸੁਣ ਲਿਆ ਤਾਂ ਤੇਰੇ ਜਲੂਸ ਕੱਢਣਾ ਉਹਨਾਂ ਫੜ ਕੇ।
ਹੱਦ ਹੋਈ ਏ ਬੰਦੇ ਵਾਲੀ, ਕਿੱਦਾਂ ਚੁੱਕ ਕੇ ਮੇਰੇ ਚਪੇੜ ਮਾਰਤੀ ਆ। ਇੱਕ ਉਹਦਾ ਕਰਕੇ ਸਗਾਤ ਦਾ ਹੁਣ ਸਾਡੇ ਘਰ ਕਪੱਤ ਪਾਇਆ, ਮੁੜ ਕੇ ਲੋਕਾਂ ਦੇ ਸਿਰ ਪੜਵਾਊਗੀ। ਜੇ ਨਹੀਂ ਬੇੜਾ ਆਪਣਾ ਘਰ ਤੇ ਨਾ ਵਸਣ ਨਹੀਂ ਦਿੱਤਾ, ਹੁਣ ਮੇਰਾ ਜਾੜੂਗੀ, ਇਹਨੂੰ ਲਾ ਲਿਆ ਹੋਣਾ ਮਗਰ।
ਆਪ ਹੀ ਫੜਾਉਣੀ ਆ ਟਿਫਨ, ਮੇਰਾ ਫਰਜ਼ ਆ। ਆ ਲਓ ਟਿਫਨ।
ਕਿੰਨੀ ਵਾਰੀ ਤੈਨੂੰ ਮੈਂ ਕਿਹਾ ਵਾ ਕਿ ਕੋਈ ਹਮਦਰਦੀ ਚੁਕਾਉਣ ਦੀ ਜ਼ਰੂਰਤ ਨਹੀਂ ਆ, ਮੈਂ ਆਪਣੇ ਕੰਮ ਖੁਦ ਕਰ ਲੂੰਗਾ। ਜਾਂ ਤੂੰ ਸਮਝਣਾ ਨਹੀਂ ਚਾਹੁੰਦੀ ਆ। ਮੈਂ ਸਿੰਮੂ ਇਹ ਕੰਮ ਕਰਨ ਜੋਗੀ ਹੈਗੀ ਮੇਰੀ, ਆਪੇ ਲੈ ਆਊਗੀ ਉਹ ਸਮਾਨ ਜਿਹੜਾ ਲਿਆਉਣਾ ਵਾ, ਉੱਥੇ ਲਾ ਦੇ। ਰੋਟੀ ਫੜਾਉਣੀ ਇਹਨੇ।
ਇੰਨੀ ਨਫ਼ਰਤ ਸਮਝ ਨਹੀਂ ਆਉਂਦੀ ਵੀ ਘਰ ਦੇ ਵਿੱਚ ਪਈ ਦੁਵਿਧਾ ਦੇ ਵਿੱਚੋਂ ਮੈਂ ਕਿੱਦਾਂ ਬਾਹਰ ਨਿਕਲਾਂ। ਮੈਂ ਕਿੱਦਾਂ ਇਹਨਾਂ ਨੂੰ ਸਮਝਾਵਾਂ ਵੀ ਮੈਨੂੰ ਆਪਣੀ ਗਲਤੀ ਦਾ ਬਹੁਤ ਪਛਤਾਵਾ ਵਾ। ਮੇਰੀ ਤੇ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਆ, ਤੇ ਉੱਤੋਂ ਬੀਜੀ ਦਿਨ ਰਾਤ ਬੈਠੇ ਚੁੱਕਣਾ ਦਿੰਦੇ ਰਹਿੰਦੇ ਆ। ਇੱਥੇ ਤੇ ਸਾਰੇ ਜਾਣੇ ਚੁੱਕਣ ਵਾਲੇ ਆ, ਇੱਕ ਮਾਸੀ ਤੋਂ ਬਗੈਰ ਕੋਈ ਮੇਰੀ ਗੱਲ ਨਹੀਂ ਕਰਦਾ।
ਸਮਝ ਨਹੀਂ ਆਉਂਦੀ ਕਿ ਇਹਨਾਂ ਦੀ ਨਾਰਾਜ਼ਗੀ ਮੈਂ ਕਿੱਦਾਂ ਦੂਰ ਕਰਾਂ।
ਮੰਮਾ ਜੀ, ਪਹਿਲਾਂ ਤਾਂ ਪਾਪਾ ਤੁਹਾਡੇ ਨਾਲ ਚੰਗਾ ਭਲਾ ਬੋਲਦੇ ਸੀ, ਹੁਣ ਕਿਉਂ ਨਫ਼ਰਤ ਕਰਨ ਡੈ ਪਏ ਆ? ਤੇ ਨਾਲੇ ਤੁਹਾਡੇ ਨਾਲ ਕੋਈ ਵੀ ਨਹੀਂ ਬੋਲਦਾ।
ਵੇ ਪੁੱਤਰ, ਜਦੋਂ ਵੀ ਕੋਈ ਗਲਤੀ ਕਰਦੇ ਆ ਨਾ ਤੇ ਫਿਰ ਸਾਰਿਆਂ ਨੂੰ ਡਾਂਟਣ ਦਾ ਹੱਕ ਹੁੰਦਾ ਵਾ। ਹੁਣ ਵੇਖੋ, ਤੁਸੀਂ ਜਦੋਂ ਮਿੱਟੀ ਨਾਲ ਲਿਬੜਦੇ ਹੋ ਜਾਂ ਸ਼ੈਤਾਨੀ ਕਰਦੇ ਹੋ ਤੇ ਮੈਂ ਤੁਹਾਨੂੰ ਡਾਂਟਦੀ ਆ ਨਾ?
ਹਾਂਜੀ।
ਮੈਂ ਤੇ ਕੀ, ਸਾਰੇ ਜਾਣੇ ਡਾਂਟਦੇ ਆ ਘਰ ਦੇ ਵਿੱਚ ਕਿ ਸਾਡਾ ਬੱਚਾ ਆਹ ਕੰਮ ਗਲਤ ਕਰ ਰਿਹਾ ਨਾ ਹੋਵੇ, ਜਾਂ ਆਹ ਗਲਤੀ ਕੀਤੀ, ਜਾਂ ਤੂੰ ਗੌਰਵ ਨੂੰ ਕਿਉਂ ਮਾਰਦੀ ਹੈ, ਛੋਟਾ ਵਾ। ਤੇ ਗਲਤੀ ਤਾਂ ਸਾਰੇ ਕਹਿੰਦੇ ਆ ਤੇ ਫਿਰ ਸਾਨੂੰ ਗੁੱਸਾ ਥੋੜਾ ਕਰਨਾ ਚਾਹੀਦਾ।
ਹਾਂਜੀ।
ਇਸੇ ਤਰ੍ਹਾਂ ਮੈਨੂੰ ਵੀ ਕਹਿੰਦੇ ਆ। ਕੋਈ ਗੱਲ ਨਹੀਂ, ਸਾਡੇ ਪਾਪਾ ਬੜੇ ਚੰਗੇ ਆ ਨਾ, ਉਹਨਾਂ ਨੇ ਫਿਰ ਮੇਰੇ ਨਾਲ ਪਹਿਲਾਂ ਵਾਂਗ ਰਹਿਣ ਲੱਗ ਜਾਣਾ।
ਹਾਂਜੀ। ਪਰ ਮੰਮਾ ਜੀ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਅਸੀਂ ਤੇ ਜੇ ਨਿੱਕੇ ਆ, ਅਸੀਂ ਲੜਦੇ ਆ ਤੇ ਸਾਨੂੰ ਤਾਂ ਕੁੱਟ ਪੈਂਦੀ ਆ, ਤੇ ਤੁਸੀਂ ਕਿਹੜੀ ਗਲਤੀ ਕੀਤੀ ਆ?
ਦੇਖ ਪੁੱਤਰ, ਜ਼ਿੰਦਗੀ ਦੀਆਂ ਕੁਝ ਗਲਤੀਆਂ ਇਹੋ ਜਿਹੀਆਂ ਹੁੰਦੀਆਂ ਕਿ ਜੋ ਬੱਚਿਆਂ ਨਾਲ ਸਾਂਝੀਆਂ ਨਹੀਂ ਕੀਤੀਆਂ ਜਾਂਦੀਆਂ, ਪਰ ਗਲਤੀ ਤੇ ਗਲਤੀ ਹੁੰਦੀ ਆ ਨਾ।
ਹਾਂਜੀ।
ਜਦੋਂ ਵੱਡੀ ਹੋਏਗੀ ਨਾ ਤੇ ਫਿਰ ਤੈਨੂੰ ਸਮਝਾਉਂਗੀ।
ਹਾਂਜੀ। ਠੀਕ।
ਅਜੇ ਤੂੰ ਛੋਟੀ ਆ। ਗਲਤੀ ਛੋਟੀ ਹੋਵੇ ਜਾਂ ਵੱਡੀ ਹੋਵੇ, ਗਲਤੀ ਤੇ ਗਲਤੀ ਆ ਨਾ, ਤੇ ਡਾਂਟਦੇ ਤੇ ਸਾਰੇ ਹੀ ਆ ਨਾ ਉੱਤੋਂ।
ਹਾਂਜੀ। ਹਾਂਜੀ।
ਤੁਸੀਂ ਛੋਟੇ ਹੋ ਤੇ ਮੰਮਾ ਤੁਹਾਨੂੰ ਡਾਂਟਦੀ ਆ, ਪਰ ਮੇਰੇ ਉੱਪਰ ਪਾਪਾ ਤੇ ਦਾਦੀ ਆ, ਇਸ ਕਰਕੇ ਉਹ ਮੈਨੂੰ ਡਾਂਟਦੇ ਆ।
ਹਾਂਜੀ। ਠੀਕ।
ਠੀਕ ਆ, ਤੇ ਨਾਲੇ ਆਪਣੀ ਪੜ੍ਹਾਈ ਵੱਲ ਧਿਆਨ ਦੇ।
ਠੀਕ।
ਮੰਮਾ ਪਾਪਾ ਜੀ ਤੇ ਛੋਟੀ ਮੋਟੀ ਲੜਾਈ ਹੁੰਦੀ ਰਹਿੰਦੀ ਆ, ਫਿਰ ਸੁਲ੍ਹਾ ਹੋ ਜਾਂਦੀ, ਕਿੰਨੀ ਵਾਰੀ ਕੱਟੀ ਹੁੰਦੀ ਆ। ਤੈਨੂੰ ਇਹਨਾਂ ਗੱਲਾਂ ਵਿੱਚ ਧਿਆਨ ਦੇਣ ਦੀ ਲੋੜ ਨਹੀਂ ਆ, ਠੀਕ ਆ?
ਠੀਕ।
ਤੈਨੂੰ ਪਤਾ ਨਾ ਕਿ ਸਾਡੇ ਪਾਪਾ ਕਿੰਨੇ ਚੰਗੇ ਆ।
ਹਾਂਜੀ।
ਬਸ ਫਿਰ ਜਾਓ ਖੇਡੋ। ਮੇਰੀ ਗੱਲ ਸੁਣ।
ਹਾਂਜੀ।
ਗੌਰਵ ਕਿੱਥੇ ਗਿਆ? ਉਹਨੂੰ ਨਵਾਉਣਾ ਵਾ।
ਉਹ ਬਾਹਰ ਖੇਡਣ ਗਿਆ।
ਉਹਨਾਂ ਦੇ ਘਰ?
ਹਾਂਜੀ।
ਬੁਲਾ ਕੇ ਲਿਆਓ।
ਮੰਮਾ, ਤੁਸੀਂ ਆਪੇ ਸੱਦ ਕੇ ਲੈ ਆਓ, ਮੇਰੇ ਆਖੇ ਤੇ ਆਉਂਦਾ ਹੀ ਨਹੀਂ ਉਹ, ਧੁੱਪ ਨਾਲੇ ਬਾਹਰ ਬੜੀ ਆ।
ਚੱਲ ਮੈਂ ਕਹਿੰਨੀ।
ਠੀਕ।
ਦਵਿੰਦਰ, ਤਲਵੀਰ ਆਇਆ ਇੱਧਰ?
ਚੱਲ ਵੇ ਕਾਕਾ, ਜਾ ਕੇ ਆਪਣੇ ਘਰ ਖੇਡਿਆ ਕਰ। ਪ੍ਰੀਤ, ਕਹਿਣ ਨੂੰ ਤੇ ਜੀ ਨਹੀਂ ਕਰਦਾ, ਦੁਪਹਿਰ ਤਿੱਖੜ ਦੁਪਹਿਰ ਲੱਗੀ ਆ, ਘੜੀ ਅਸੀਂ ਵੀ ਆਰਾਮ ਕਰਨਾ ਹੁੰਦਾ ਵਾ। ਜਦੋਂ ਆਰਾਮ ਕਰਨ ਦਾ ਟਾਈਮ ਹੁੰਦਾ ਨਾ, ਇਹ ਆਣ ਕੇ ਇੱਥੇ ਰੌਲਾ ਪਾਉਣ ਲੱਗ ਜਾਂਦੇ ਆ। ਤੇ ਦੂਜੀ ਗੱਲ, ਜੇ ਇੱਧਰ ਆਏ ਵੀ ਹੁੰਦੇ ਨਾ ਤੇ ਆਵਾਜ਼ ਮਾਰਨੀ ਹੁੰਦੀ, ਆਓ ਉੱਥੇ ਖਲੋ ਕੇ ਮਾਰਿਆ ਕਰ। ਸਾਡੇ ਘਰਦਿਆਂ ਤੇ ਵੀ ਮਾੜਾ ਅਸਰ ਪੈਂਦਾ, ਠੀਕ ਆ? ਮੇਰਾ ਬੰਦਾ ਵਾ, ਤੇਰਾ ਕੀ ਪਤਾ, ਹੱਸਦਾ ਵਸਦਾ ਘਰ ਉਜਾੜ ਕੇ ਰੱਖਤਾ ਤੇ ਕੱਲ ਨੂੰ ਤੂੰ ਇਹ ਤੇ ਬੁਰੀ ਨਜ਼ਰ ਰੱਖ ਲੈ। ਲੋਕਾਂ ਨੇ ਮੈਨੂੰ ਗੱਲਾਂ ਕਰਨੀਆਂ ਵੀ ਜਿੱਦਾਂ ਦੀ ਇਹ ਆ ਨਾ, ਉਦਾਂ ਦੀ ਆ ਹੋਣੀ ਆ। ਤਾਂ ਬੰਦਾ ਮਾੜੇ ਰਾਹ ਪੈ ਹੀ ਜਾਵੇ ਨਾ ਤੇ ਉਹਦਾ ਕੋਈ ਭਰੋਸਾ ਨਹੀਂ ਰਹਿ ਜਾਂਦਾ, ਠੀਕ ਆ?
ਬੀਜੀ, ਮੈਂ ਨਾ ਹੁਣ ਨੀ ਬੱਚਿਆਂ ਨੂੰ ਉੱਧਰ ਮਾਸੀ ਵੱਲ ਜਾਣ ਦਿਆ ਕਰਨਾ। ਦਵਿੰਦਰ ਨੇ ਨਾ ਅੱਜ ਬੜੀਆਂ ਹੀ ਗੱਲਾਂ ਗੌਰਵ ਨੂੰ ਕੀਤੀਆਂ। ਕਹਿੰਦੀ ਜਦੋਂ ਘੜੀ ਲੰਮੇ ਪੈਣਾ ਹੁੰਦਾ ਵਾ ਦੁਪਹਿਰਾਂ ਨੂੰ, ਉਦੋਂ ਇੱਧਰ ਨੂੰ ਧੱਕ ਦਿੰਦੇ ਤੁਸੀਂ, ਤੇ ਨਾਲੇ ਸਾਡੇ ਘਰ ਤੂੰ ਨਾ ਹੀ ਆਇਆ ਕਰ।
ਉਹ ਜਾਣ ਕੇ ਗੱਲਾਂ ਉਹਨੇ ਤੈਨੂੰ ਕੀਤੀਆਂ ਵਾ, ਨਿਆਣਿਆਂ ਨੂੰ ਨਹੀਂ ਕੀਤੀਆਂ, ਜਿਹੜੀ ਤੂੰ ਮਾੜੀ ਕਰਤੂਤ ਕੀਤੀ ਆ। ਨਿਆਣੇ ਨੀ ਅਸੀਂ ਡੱਕਣੇ, ਨਿਆਣੇ ਦੇ ਸਾਈ ਜੀਦੇ ਆ। ਕੌਣ ਨਹੀਂ ਡੱਕਣ ਵਾਲੀ? ਨਿਆਣਾ ਦਿਨੇ ਵੀ ਜਾਣਾ, ਰਾਤ ਵੀ ਜਾਣਾ ਵਾ। ਤੇਰੀ ਕਰਤੂਤ ਨੂੰ ਤੇਰੇ ਭਰਾ ਨੂੰ ਉਧਰ ਆਖਿਆ ਨਾਲ ਲੈ ਜਾ।
ਵੇਖੋ ਬੀਜੀ, ਮੈਂ ਮੰਨਦੀ ਆ ਕਿ ਮੇਰੇ ਕੋਲ ਗਲਤੀ ਹੋਈ ਆ, ਪਰ ਹੁਣ ਏਦਾਂ ਥੋੜਾ ਟਾਈਮ ਲੱਗਣਾ। ਏਦਾਂ ਮੈਨੂੰ ਵੀ ਨਹੀਂ ਚੰਗਾ ਲੱਗਦਾ। ਤੁਸੀਂ ਵੀ ਮੂੰਹ ਵੱਟ ਕੇ ਬੈਠੇ ਰਹਿੰਦੇ ਹੋ ਤੇ ਮੈਂ ਵੀ। ਵੇਖ ਲਓ, ਮੇਰੀ ਪਹਿਲੀ ਗਲਤੀ ਸੀ, ਮੈਂ ਤੁਹਾਡੇ ਕੋਲ ਇੰਨੇ ਚਿਰ ਦੀ ਰਹਿੰਦੀ ਆ, ਮੈਂ ਕਿੰਨੀ ਕੁ ਮਾੜੀ ਸੀ।
ਕੋਈ ਮਾਫੀ ਨਹੀਂ ਗੀ। ਗਲਤੀ ਨਹੀਂ ਆ ਸੌ ਭੈਣ ਭਰਾਵਾਂ ਵਾਲੀ ਮੈਂ। ਅਸੀਂ ਤਾਂ ਬਾਹਰ ਨਿਕਲ ਜੋਗੇ ਨਹੀਂ ਗਏ, ਮੂੰਹ ਬਾਹਰ ਕੱਢ ਗਲੀ 'ਚ ਨਹੀਂ ਫਿਰ ਸਕਦੇ, ਜਿਹੜੀਆਂ ਕਰਤੂਤਾਂ ਤੂੰ ਕੀਤੀਆਂ ਵਾ।